Charanjit Ahuja ਵਾਹਿਦ ਉਹ ਸ਼ਖਸੀਅਤ ਸੀ ਜਿਹੜੇ ਇੱਕ ਸੰਗੀਤ ਦੀ ਯੂਨੀਵਰਸਿਟੀ ਸੀ। ਛੇ ਮਹੀਨੇ ਸਾਨੂੰ ਮਾਝੇ ਮਾਲਵੇ ਦੁਆਬੇ ਦੀਆਂ ਬੋਲੀਆਂ ਦੀਆਂ ਤਿਆਰੀਆਂ ਤੇ ਲੱਗ ਗਿਆ ਸੀ। ਦੋ ਦੋ ਰਾਤਾਂ ਸਿਟਿੰਗ ਚੱਲਦੀਆਂ, ਫਿਰ ਆ ਜਾਣਾ, ਨਹੀਂ ਇੱਕ ਸਿਟਿੰਗ ਹੋਰ ਕਰਨੀ ਹੈ, ਨਹੀਂ ਇੱਕ ਸਿਟਿੰਗ ਹੋਰ ਕਰਨੀ ਹੈ, ਹੁਣ ਰਮਜੂ ਨਹੀਂ ਬੰਬੇ ਤੋਂ ਆ ਰਿਹਾ, ਉਹ ਉਸੇ ਨੇ ਢੋਲ ਵਜਾਉਣਾ ਹੈ। ਅਤੇ ਜਦੋਂ ਗਾਣੇ ਦਾ ਮਿਊਜ਼ਿਕ ਕਰਕੇ ਆਏ ਪਟਿਆਲੇ ਤਾਂ ਮੈਨੂੰ ਕਹਿਣ ਲੱਗੇ, ਪਰਮਜੀਤ ਦੋ ਗਾਣੇ ਅੱਜ ਹਰਭਜਨ 'ਤੇ ਕੀਤੇ ਪਰ ਤੇਰਾ ਇੱਕ ਕੀਤਾ ਨਾ।
ਅੱਜ ਪੂਰੀ ਦੁਨੀਆ ਦੇ ਵਿੱਚ ਸੰਗੀਤ ਸਮਰਾਟ Charanjit Ahuja ਸਾਹਿਬ ਨੂੰ ਯਾਦ ਕੀਤਾ ਜਾ ਰਿਹਾ ਔਰ ਚੰਡੀਗੜ੍ਹ ਵਿਖੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਖਾਸ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ pammi bai ਜੀ ਨੇ। ਕਹਿ ਰਹੇ ਕਿ ਅਹੂਜਾ ਸਾਹਿਬ ਬਾਰੇ ਗੱਲ ਕਰਨਾ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ ਉਹਨਾਂ ਦੀ ਸ਼ਾਨ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਸਮੂਹ ਗਾਇਕ, ਗੀਤਕਾਰ, ਸੰਗੀਤਕਾਰ ਇਕੱਠੇ ਹੋਏ ਨੇ ਔਰ ਉਹ ਪੁਰਾਣੇ ਦੌਰ ਦੀਆਂ ਗੱਲਾਂ ਹੋ ਰਹੀਆਂ ਨੇ ਜਦੋਂ ਅਹੂਜਾ ਸਾਹਿਬ ਨਾਲ ਹੁੰਦੇ ਸੀ, ਮਿਊਜ਼ਿਕ ਕਰਦੇ ਸੀ?
Charanjit Ahuja ਵਾਹਿਦ ਉਹ ਸ਼ਖਸੀਅਤ ਸੀ ਜਿਹੜੇ ਇੱਕ ਸੰਗੀਤ ਦੀ ਯੂਨੀਵਰਸਿਟੀ ਸੀ ਅਤੇ ਉਹਨਾਂ ਨੂੰ ਇਸ ਗੱਲ ਦਾ ਇਲਮ ਸੀ ਕਿ ਕਿਹੜੇ ਕਲਾਕਾਰ ਨੂੰ ਕਿਸ ਤਰ੍ਹਾਂ ਗਵਾਉਣਾ ਹੈ, ਕਹੇ ਜਿਹਾ ਗਵਾਉਣਾ ਹੈ, ਅਤੇ ਉਹਨਾਂ ਨੇ ਉਸੇ ਤਰ੍ਹਾਂ ਹੀ ਗਵਾਇਆ। Pammi Bai ਤੋਂ Pammi Bai ਵਰਗਾ ਗਵਾਇਆ, ਹਰਭਜਨ ਤੋਂ ਹਰਭਜਨ ਵਰਗਾ ਗਵਾਇਆ, ਹੰਸ ਤੋਂ ਹੰਸ ਵਰਗਾ ਗਵਾਇਆ, ਸਰਦੂਲ ਤੋਂ ਸਰਦੂਲ ਵਰਗਾ ਗਵਾਇਆ। ਅਤੇ ਮੈਂ ਬੜਾ ਖੁਸ਼ਕਿਸਮਤ ਹਾਂ, ਮੈਂ ਬੜਾ ਲੰਮਾ ਅਰਸਾ ਉਹਨਾਂ ਦੇ ਨਾਲ ਗੁਜ਼ਾਰਿਆ। ਉਹਨਾਂ ਦੇ ਸੰਗੀਤ ਦੇ ਵਿੱਚ ਹੀ ਪਰਮਜੀਤ ਸਿੱਧੂ ਤੋਂ Pammi Bai ਬਣਿਆ। ਹੂੰ ਮੇਰੀ ਪਹਿਲੀ ਕਮਰਸ਼ੀਅਲ ਆਡੀਓ ਕੈਸਟ ਮਾਝੇ ਮਾਲਵੇ ਦੁਆਬੇ ਦੀਆਂ ਬੋਲੀਆਂ ਉਹਨਾਂ ਨੇ ਨਾਈਨਟੀ ਫੋਰ ਦੇ ਵਿੱਚ ਰਿਲੀਜ਼ ਕੀਤੀ ਅਤੇ ਉਸ ਦੇ ਨਾਲ ਇੱਕ ਪਰਿਵਾਰਕ ਸਾਂਝ ਸੀ, ਵੱਡੇ ਭਰਾ ਸਨ ਅਤੇ ਆਪਸੀ ਪਰਿਵਾਰ ਦਾ ਮਿਲਣਾ ਗਿਲਣਾ, ਸੰਬੰਧ ਅਤੇ ਬੜਾ ਕੁਛ ਜੁੜਿਆ ਹੋਇਆ। ਅਤੇ ਉਸ Charanjit Ahuja ਦੇ ਕੰਮ ਨੂੰ ਨਾ ਪੰਜਾਬੀ ਨਾ ਪੰਜਾਬੀ ਸੰਗੀਤ ਜਗਤ ਕਦੇ ਵੀ ਅੱਖੋਂ ਪਰੋਖੇ ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਨੇ ਜਿਸ ਕਿਸਮ ਦਾ ਸੰਗੀਤ ਸਿਰਜਿਆ ਉਸ ਕਿਸਮ ਦਾ ਸੰਗੀਤਕਾਰ ਅੱਜ ਦੀ ਦੁਨੀਆ 'ਚ ਮੈਨੂੰ ਕੋਈ ਦਿਖ ਨਹੀਂ ਰਿਹਾ। ਜਿਸ ਪੈਸ਼ਨ ਦੇ ਨਾਲ, ਜਿਸ ਮੁਹੱਬਤ ਦੇ ਨਾਲ ਉਹਨਾਂ ਨੇ ਪੰਜਾਬੀਅਤ ਨੂੰ, ਪੰਜਾਬੀ ਸੰਗੀਤ ਨੂੰ ਇੱਕ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪਲੇਟਫਾਰਮ 'ਤੇ ਲੈ ਕੇ ਗਏ, ਉਹ ਉਹਨਾਂ ਨੂੰ ਸਲੂਟ ਹੈ। ਅਤੇ ਮੈਂ ਦੁਆ ਕਰਦਾ ਕਿ ਉਹ ਪਰਮਾਤਮਾ ਈਸ਼ਵਰ ਅਲਮਾਈਟੀ ਗੋਡ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਜਿਹੜਾ ਹੈਗਾ ਉਹ ਉਹਨਾਂ ਦੀ ਲੈਗੇਸੀ ਨੂੰ ਇਸੇ ਤਰ੍ਹਾਂ ਉਹਨਾਂ ਦੇ ਬੱਚੇ ਅੱਗੇ ਜਾਰੀ ਰੱਖਣ।
ਕਹਿ ਰਹੇ ਕਿ ਉਹਨਾਂ ਨੇ ਕਲਾਕਾਰ ਗਵਾਏ ਹੈ ਔਰ ਕਹਿ ਰਹੇ ਕਿ ਉਹਨਾਂ ਨੇ ਕਮਰਸ਼ੀਅਲਾਈਜੇਸ਼ਨ ਕਲਾਕਾਰ ਦੇ ਉੱਤੇ ਹਾਵੀ ਨਹੀਂ ਹੋਣ ਦਿੱਤਾ। ਅੱਜ ਕੱਲ੍ਹ ਇਹ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਲੋਕੀ ਕਮਰਸ਼ੀਅਲਾਈਜੇਸ਼ਨ ਨੂੰ ਪੈਸੇ ਪੈਸਾ ਹਾਵੀ ਹੋ ਜਾਂਦਾ। ਲੋਕੀ ਕਹਿੰਦੇ ਕਿ ਅ, ਇਹਨੂੰ ਗਵਾਉਣਾ, ਬਸ ਕਹਿ ਰਹੇ ਕਿ ਬੋਲਣਾ ਆਉਣਾ ਚਾਹੀਦਾ, ਗਵਾ ਤਾਂ ਅਸੀਂ ਆਪ ਦੇਵਾਂਗੇ। ਪਰ ਉਹਨਾਂ ਨੇ ਪਰਫੈਕਸ਼ਨ ਦੇ ਲਈ ਬਹੁਤ ਕੰਮ ਕੀਤਾ।
ਨਹੀਂ ਤਾਂ ਮਤਲਬ ਕਿ ਡੇਢ ਡੇਢ ਦੋ ਦੋ ਸਾਲ ਕੈਸਟ ਨੂੰ ਲੱਗ ਜਾਂਦੇ ਸੀ। ਤਿਆਰੀ ਪਹਿਲਾਂ ਆਰਟਿਸਟ ਦੀ ਤਿਆਰੀ ਕਰਾਉਣੀ, ਫਿਰ ਸੰਗੀਤ ਬਣਾਉਣਾ ਅਤੇ ਫਿਰ ਉਹਨੂੰ ਪੇਸ਼ ਕਰਨਾ ਲੋਕਾਂ 'ਚ। ਉਹ ਕੋਈ ਸੌਖਾ ਕੰਮ ਨਹੀਂ ਸੀ। ਐਸ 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 ਯੁੱਗ ਵਾਲਾ ਕੰਮ ਨਹੀਂ ਸੀ ਕਿ YouTube 'ਤੇ ਚਾੜ੍ਹਤਾ ਅਤੇ ਚਲੋ ਸਰ ਗਿਆ। ਉਹ ਇੱਕ ਬਾਕੀ ਪਲੈਨਿੰਗ ਹੁੰਦੀ ਸੀ, ਕਿਵੇਂ ਕ ਕਲਾਕਾਰ ਨੂੰ ਲਾਂਚ ਕਰਨਾ ਹੈ, ਕਿਵੇਂ ਰਿਲੀਜ਼ ਕਰਨਾ ਹੈ, ਕਦੋਂ ਕਰਨਾ ਹੈ, ਹੈਂ ਕਿਸ ਤਰ੍ਹਾਂ ਕਰਨਾ, ਬਹੁਤ ਕੁਛ ਸੀ। ਅਤੇ ਉਹ ਉਹ ਬੰਦੇ ਦੀ ਰੂਹ ਤੋਂ ਗਵਾਉਂਦੇ ਸੀ ਅਤੇ ਇਹੀ ਉਹਨਾਂ ਦੀ ਖਾਸੀਅਤ ਸੀ।
ਤੁਹਾਡੀ ਲਾਈਫ 'ਚ ਕਿੰਨਾ ਕੁ ਹੱਥ ਮੰਨਦੇ ਹੋ ਸਕਸੈਸ 'ਚ, ਕਿ ਤੁਹਾਡੀ ਜ਼ਿੰਦਗੀ ਦੀ ਸਫਲਤਾ ਦੇ ਵਿੱਚ ਉਹਨਾਂ ਦਾ ਕਿੰਨਾ ਕੁ ਯੋਗਦਾਨ ਆ?
ਬਹੁਤ ਵੱਡਾ ਯੋਗਦਾਨ ਹੈਗਾ। ਮੈਂ ਤਾਂ ਦੱਸ ਚੁੱਕਿਆ ਪਹਿਲਾਂ ਹੀ ਤੁਹਾਨੂੰ ਕਿ ਪਰਮਜੀਤ ਸਿੱਧੂ ਤੋਂ pammi bai ਬਣਾਉਣ 'ਚ ਉਹਨਾਂ ਦਾ ਹੀ ਯੋਗਦਾਨ ਹੈ।
ਇਕੱਤੀ ਸਾਲ ਪਹਿਲਾਂ ਇਹ ਸਾਰੀਆਂ ਚੀਜ਼ਾਂ ਕਿੱਦਾਂ ਦੀ ਸੀਗੀਆਂ? ਉਹ ਗਾਣਾ, ਉਹ ਬੋਲੀਆਂ ਇਕੱਤੀ ਸਾਲ ਪਹਿਲਾਂ ਜਦੋਂ ਕੀਤੀਆਂ ਬਹਿ ਕੇ, ਉਸ ਸਮੇਂ ਦਾ ਉਹ ਸਮਾਂ ਕਿੱਦਾਂ ਦਾ ਸੀਗਾ ਜਦੋਂ ਬਹਿੰਦੇ ਹੁੰਦੇ ਸੀ? ਅੱਜ ਕੱਲ੍ਹ ਤਾਂ ਕਹਿ ਰਹੇ ਕਿ ਕੋਈ ਤਿੰਨ ਦਿਨਾਂ ਦੇ ਲਈ ਨਹੀਂ ਰੁਕਦਾ ਰਿਕਾਰਡਿੰਗ ਦੇ ਲਈ, ਤਿੰਨ ਘੰਟੇ ਨਹੀਂ ਰੁਕਦਾ। ਉਸ ਤਰ੍ਹਾਂ ਤਾਂ ਤਿੰਨ ਤਿੰਨ ਚਾਰ ਚਾਰ ਸਾਲ ਅਜਮਾਉਣਾ, ਗੁਰੂ ਗੁਰੂ ਚੇਲਾ ਦਾ ਰਿਸ਼ਤਾ, ਉਹ ਸਮੇਂ ਉਹ ਉਹ ਚੀਜ਼ਾਂ ਬਹੁਤ ਪਿਆਰੀਆਂ ਸੀਗੀਆਂ। ਅੱਜ ਕੱਲ੍ਹ ਤਾਂ ਉਹ ਚੀਜ਼ਾਂ ਨਹੀਂ ਰਹੀਆਂ।
ਛੇ ਮਹੀਨੇ ਸਾਨੂੰ ਮਾਝੇ ਮਾਲਵੇ ਦੁਆਬੇ ਦੀਆਂ ਬੋਲੀਆਂ ਦੀਆਂ ਤਿਆਰੀਆਂ 'ਤੇ ਲੱਗ ਗਿਆ ਸੀ, six months before the recording. So ਉਹ ਮਜ਼ਾ ਹੀ ਵੱਖਰਾ ਸੀ। ਸੀਟਿੰਗ ਲਈ ਇੱਥੋਂ ਦਿੱਲੀ ਜਾਂਦੇ ਹੈਂ ਅਤੇ ਉੱਥੇ ਦੋ ਦੋ ਰਾਤਾਂ ਸੀਟਿੰਗ ਚੱਲਦੀਆਂ, ਫਿਰ ਆ ਜਾਣਾ, ਨਹੀਂ ਇੱਕ ਸੀਟਿੰਗ ਹੋਰ ਕਰਨੀ ਹੈ, ਨਹੀਂ ਇੱਕ ਸੀਟਿੰਗ ਹੋਰ ਕਰਨੀ ਹੈ, ਹੁਣ ਰਮਜੂ ਨਹੀਂ ਬੰਬੇ ਤੋਂ ਆ ਰਿਹਾ, ਉਹ ਉਸੇ ਨੇ ਢੋਲ ਵਜਾਉਣਾ ਹੈ। ਸੋ ਬੜੀਆਂ ਚੀਜ਼ਾਂ ਸੀਆਂ ਅਤੇ ਬੜਾ ਕਮਾਲ ਦਾ ਉਹ ਦਿਨ ਸੀ ਅਤੇ I never forget in my life. No.
ਆਖਰ ਦੇ ਵਿੱਚ ਕੁਝ ਕਹਿਣਾ ਚਾਹੋਗੇ ਦਿਲੋਂ, ਕੁਛ ਕੋਈ ਚੀਜ਼ ਚੱਲ ਰਹੀ ਹੋਊਗੀ ਅੱਖਾਂ ਦੇ ਸਾਹਮਣੇ ਆ ਉਹ ਪੁਰਾਣੇ ਪਲ ਅਹੂਜਾ ਸਾਹਿਬ ਬਾਰੇ?
ਦੇਖੋ, ਉਹਨਾਂ ਨੇ ਜਿਹੜਾ ਕੁਛ ਵੀ ਕੀਤਾ, ਮੇਰਾ ਇੱਕ ਗਾਣਾ ਕੀਤਾ ਜੀ ਨਹੀਂ ਜਾਣ ਨੂੰ ਕਰਦਾ ਰੰਗਲੀ ਦੁਨੀਆ ਤੋਂ, ਉਹਨਾਂ ਦਾ ਇੰਨਾ ਪਸੰਦੀਦਾ ਗਾਣਾ ਸੀ। ਅਤੇ ਜਦੋਂ ਗਾਣੇ ਦਾ ਮਿਊਜ਼ਿਕ ਕਰਕੇ ਆਏ ਪਟਿਆਲੇ ਤਾਂ ਮੈਨੂੰ ਕਹਿਣ ਲੱਗੇ, ਪਰਮਜੀਤ ਦੋ ਗਾਣੇ ਅੱਜ ਹਰਭਜਨ 'ਤੇ ਕੀਤੇ, ਪਰ ਤੇਰਾ ਇੱਕ ਕੀਤਾ ਨਾ ਉਹ ਬਾਹ ਕਲਾਸ ਗਾਣਾ ਹੈ। ਫਿਰ ਜਦੋਂ ਉਹ ਗਾਣਾ ਰਿਲੀਜ਼ ਹੋ ਕੇ ਮੈਂ ਉਹਨੂੰ ਲਾਈਵ ਗਾ ਕੇ ਪਰਫੋਰਮ ਕੀਤਾ ਅਤੇ ਮੈਨੂੰ ਅੱਜ ਵੀ ਯਾਦ ਹੈ, ਅਹੂਜਾ ਸਾਹਿਬ ਨੇ ਮੈਨੂੰ ਗਿਆਰਾਂ ਹਜ਼ਾਰ ਰੁਪਈਆ ਮੂਹਰੋਂ ਉੱਠ ਕੇ ਮੈਨੂੰ ਦੇ ਕੇ ਗਏ ਕਿ ਯਾਰ ਤੈਨੂੰ ਸਲੂਟ ਤੇਰੀ ਪਰਫੋਰਮੈਂਸ 'ਤੇ। ਅਤੇ ਇੰਨੇ ਕਲਾਕਾਰ, ਵੱਡੇ ਵੱਡੇ ਕਲਾਕਾਰ ਉਹਨਾਂ ਨੇ ਗਵਾਏ, ਸਾਰਾ ਕੁਛ ਕੀਤਾ, ਪਰ ਮੈਂ ਇੰਨਾ ਕੁ ਖੁਸ਼ਕਿਸਮਤ ਹਾਂ, ਉਹਨਾਂ ਦੇ ਦੋਨੇ ਬੱਚੇ ਜਿਹੜੇ ਸਚਿਨ ਅਤੇ ਪੰਕਜ, ਉਹਨਾਂ ਦੇ ਦੋਨਾਂ ਦੇ ਵਿਆਹਾਂ 'ਤੇ ਅਖਾੜਾ ਮੈਂ ਹੀ ਲਾਇਆ। Thank you.
ਤੇ Pammi Bai ਜੀ ਸਾਡੇ ਨਾਲ ਸੀਗੇ ਔਰ ਅ, ਗੱਲਬਾਤ ਕੀਤੀ ਹੈ, ਅਹੂਜਾ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਮਾਮ ਗਾਇਕ, ਗੀਤਕਾਰ, ਸੰਗੀਤਕਾਰ ਇੱਥੇ ਇਕੱਠੇ ਹੋਏ ਨੇ, ਤਮਾਮ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, channel sattrang ਦੇ ਲਈ। ਧੰਨਵਾਦ।